ਜਿੰਨੀਆਂ ਪੋਸਟਾਂ ਪੈਣੀਆਂ ਚਾਹੀਦੀਆਂ ਸਨ ਵੀ ਅਸੀਂ ਤਾਂ ਬਸੰਤੀ ਤੇ ਸੂਰਮਈ ਰੰਗ ਆਪਣੇ ਨਿਸ਼ਾਨ ਸਾਹਿਬਾਂ ਦਾ ਕਰ ਲਿਆ, ਪਰ ਹਾਲੇ ਦੇਖਣ ਨੂੰ ਨਹੀਂ ਮਿਲ ਰਿਹਾ।
ਦੇਖੋ, ਜਿਹੜਾ ਖਾਲਸਾ ਪੰਥ ਹੈ ਉਹ ਤਾਂ ਪਹਿਲੇ ਨੀਲੇ ਬਾਣੇ ਦੇ ਵਿੱਚ ਆ।
ਜੀ।
ਸਾਡੀ ਤਾਂ ਪੁਰਾਤਨ ਮਰਜ਼ਾਦਾ ਜੋ ਹੈ ਨੀਲੇ ਬਾਣੇ ਦੀ ਆ, ਨੀਲੇ ਨਿਸ਼ਾਨ ਸਾਹਿਬਾਂ ਦੀ ਆ।
ਜੀ।
ਜਿੰਨੇ ਵੀ ਨਿਹੰਗ ਸਿੰਘ ਦਲਾਂ ਪੰਥਾਂ ਦੇ ਛਾਉਣੀਆਂ ਨੇ, ਗੁਰੂ ਘਰ ਨੇ ਜਿੱਥੇ, ਉੱਥੇ ਸਾਰੇ ਥਾਵੇਂ ਨੀਲੇ ਨਿਸ਼ਾਨ ਸਾਹਿਬ ਝੂਲਦੇ ਨੇ।
ਜੀ।
ਤੇ ਘੋੜਿਆਂ ਦੇ ਉੱਤੇ ਸਵਾਰ ਜਦੋਂ ਨਿਹੰਗ ਸਿੰਘ ਮਹੱਲਾ ਕੱਢਦੇ ਨੇ, ਉਹਨਾਂ ਦੇ ਹੱਥਾਂ ਦੇ ਵਿੱਚ ਵੀ ਨੀਲੇ ਨਿਸ਼ਾਨ ਸਾਹਿਬ ਹੁੰਦੇ ਨੇ।
ਜੀ।
ਤੇ ਜੋ ਪੁਰਾਤਨ ਮਰਜ਼ਾਦਾ ਜੋ ਗੁਰੂ ਤੋਂ ਆਦਿ ਕਾਲ ਤੋਂ ਚੱਲੀ ਆਉਂਦੀ ਆ, ਗੁਰੂ ਸਾਹਿਬ ਕਾਲ ਤੋਂ ਚੱਲੀ ਆਉਂਦੀ ਆ, ਉਹੀ ਮਰਜ਼ਾਦਾ ਨਿਹੰਗ ਸਿੰਘ ਫੌਜਾਂ ਕੋਲ ਆ।
ਹਾਂਜੀ।
ਤੇ ਵਿੱਚ ਜਦੋਂ ਸ਼੍ਰੋਮਣੀ ਕਮੇਟੀ ਬਣੀ, ਉਦੋਂ ਕੁਝ ਭੈਟ ਹੋ ਗਈ, ਵਿੱਚ ਬਦਲਣ ਦੇ ਉੱਤੇ ਆ ਗਏ ਰੰਗ। ਚਲੋ ਜੋ ਫੈਸਲਾ ਹੋਇਆ, ਦੇਖੋ ਜਿਹੜਾ ਚੰਗਾ ਹੁੰਦਾ ਉਹਨੂੰ ਚੰਗਾ ਹੀ ਕਿਹਾ ਜਾਂਦਾ, ਠੀਕ ਆ।
ਜੀ।
ਬਸੰਤੀ ਰੰਗ ਜਾਂ ਸੁਰਮਈ ਨੀਲਾ ਕਹਿ ਦਿਓ,
ਖੱਟਾ ਰੰਗ, ਬਸੰਤੀ ਨੂੰ ਖੱਟਾ ਕਹਿ ਦਈਏ।
ਨੀਲਾ ਰੰਗ। ਦੇਖੋ ਇਹ ਜਿਹੜੇ ਰੰਗ ਨੇ ਗੁਰੂ ਸਾਹਿਬ ਦੇ ਆਦਿ ਕਾਲ ਤੋਂ ਨੇ। ਜਿਹੜਾ ਮਹਾਰਾਜਾ ਰਣਜੀਤ ਸਿੰਘ ਦਾ ਤੁਸੀਂ ਦੇਖਿਆ ਹੋਇਆ ਨਿਸ਼ਾਨ, ਜਿਹਨੂੰ ਝੰਡਾ ਕਹਿੰਦੇ ਖਾਲਸਾ ਰਾਜ ਦਾ ਉਸ ਟਾਈਮ
ਜੀ ਜੀ, ਹਾਂ, ਜਿੱਥੇ ਜਿਹਦੇ ਪਿੱਛੇ ਖਾਲਿਸਤਾਨ ਦਾ ਵੀ ਰੌਲਾ ਪਾਦਾ ਵੀ ਖਾਲਿਸਤਾਨ ਦਾ ਨਿਸ਼ਾਨ ਬਣਾਤਾ।
ਜੀ, ਹਾਂ, ਉਹ ਵੀ ਤੁਸੀਂ ਉੱਥੇ ਹੈਰੀਟੇਜ ਤੇ ਵੀ ਦੇਖਿਆ ਹੋਣਾ, ਉਹਦਾ ਵੀ ਜਿਹੜਾ ਰੰਗ ਆ ਬਸੰਤੀ ਰੰਗ ਦੇ ਵਿੱਚ ਆ।
ਜੀ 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 ਜੀ।
ਤੇ ਫਿਰ ਪੁਰਾਤਨ ਖਾਲਸਾ ਰਾਜ ਦੇ ਜਦੋਂ ਇਹ ਰੰਗ ਨੇ, ਫਿਰ ਇਹ ਸਿੰਘਾਂ ਨੂੰ ਸਾਰਿਆਂ ਨੂੰ ਨਿਸ਼ਾਨ ਸਾਹਿਬ ਨੇ ਜਿਹੜੇ ਨੀਲੇ ਹੀ ਹੋਣੇ ਚਾਹੀਦੇ ਗੁਰੂ ਘਰਾਂ ਦੇ ਵਿੱਚ ਸਾਰੇ। ਤੇ ਜਿਹੜੀ ਮਰਜ਼ਾਦਾ ਉਹ ਅਸਲ ਆ। ਨਿਸ਼ਾਨ ਸਾਹਿਬ ਨੂੰ ਬਦਲਣ ਵਾਸਤੇ ਜਿਹੜੇ ਅੰਗਰੇਜ਼ ਤੇ ਮੁਗਲਾਂ ਨੇ ਵੀ ਬਹੁਤ, ਇਹਨਾਂ ਨੇ ਅੰਗਰੇਜ਼ਾਂ ਨੇ ਵੀ ਇਹਨੂੰ ਢਾਹ ਲਾਈ ਆ। ਅਸਲ ਜਿਹੜਾ ਹੈਗਾ ਨੀਲਾ ਰੰਗ ਆ ਜਿਹੜਾ ਨਿਸ਼ਾਨ ਦਾ, ਉਹ ਉੱਪਰੋਂ ਸਿੱਧਾ ਹੋਊਗਾ ਤੇ ਇਸ ਤਰ੍ਹਾਂ ਕਰਕੇ ਕਾਟ ਹੋਊ ਉਹਦੇ ਵਿੱਚ। ਉੱਪਰ ਕਿਰਪਾਨ ਦਾ ਨਿਸ਼ਾਨ ਹੁੰਦਾ, ਵਿਚਾਲੇ ਢਾਲ ਹੁੰਦੀ ਆ ਤੇ ਥੱਲੇ ਜਿਹੜਾ ਹੈਗਾ ਉਹ ਆਪਣੇ ਕਟਾਰ ਦਾ ਨਿਸ਼ਾਨ।
ਜੀ। ਕਟਾਰ ਦਾ, ਬਿਲਕੁਲ।
ਇਹ ਸੰਦੇਸ਼ ਦਿੰਦੇ ਨੇ ਖਾਲਸੇ ਦਾ ਜਿਹੜਾ ਨਿਸ਼ਾਨ ਆ ਸਦਾ ਹੀ ਉੱਚਾ ਰਹਿੰਦਾ। ਤੇ ਦੋਸਤਾਂ ਵਾਸਤੇ ਅਸੀਂ ਤਲਵਾਰ ਦਾ ਵੀ ਕੰਮ ਕਰਦੇ ਹਾਂ। ਜੇ ਦੁਸ਼ਮਣ ਨੇੜੇ ਹੋ ਕੇ ਵਾਰ ਕਰੇ ਫਿਰ ਉਹਦਾ ਢਿੱਡ ਪਾੜ ਵੀ ਦਿੰਦੇ ਆ ਦੂਸਰੇ ਕਟਾਰ ਦੇ ਨਾਲ।
ਕਟਾਰ ਨਾਲ, ਬਿਲਕੁਲ।
ਤੇ ਮਜਲੂਮਾਂ ਵਾਸਤੇ ਢਾਲ ਆ। ਇਹ ਨਿਸ਼ਾਨ ਸਾਹਿਬ ਦਾ ਜਿਹੜਾ ਹੈਗਾ ਸੰਦੇਸ਼ ਆ, ਤਿੰਨੇ ਉਹਦੇ ਵਿੱਚ ਲੱਗੇ ਹੋਏ ਨੇ ਪਹਿਲਾਂ ਤੋਂ ਹੀ।
ਬਿਲਕੁਲ, ਤਿੰਨੇ ਨਿਸ਼ਾਨ ਉਹਦੇ ਵਿੱਚ ਤਾਂ ਲਾਏ ਗਏ। ਜੀ ਜੀ ਜੀ।
ਤੇ ਹੁਣ ਉਸ ਤੋਂ ਬਾਅਦ ਇਹ ਖੰਡਾ ਦੇ ਦਾ ਇੱਕ ਜਿਹੜਾ ਹੁਣ ਆਮ ਕੇਸੀਆਂ ਖੰਡਾ, ਉਹ ਨਹੀਂ, ਖਾਲਸੇ ਨੇ ਬਹੁਤ ਕੁਝ ਬਦਲ ਗਿਆ।
ਦੋ ਧਾਰਾ ਖੰਡਾ ਉਹ ਸਾਡਾ ਨਹੀਂ, ਉਹ ਉਹਦੇ ਵਿੱਚ ਨਹੀਂ ਹੈਗਾ, ਬਿਲਕੁਲ ਸਹੀ।
ਉਹ ਨਹੀਂ, ਦੇਖੋ ਉਹਦੇ ਵਿੱਚ ਨਿਸ਼ਾਨ ਨਹੀਂ ਹੈਗਾ। ਦੇਖੋ ਹੈ ਤਾਂ ਇਹ ਅੰਗਰੇਜ਼ਾਂ ਨੇ ਕਰਕਾ ਸਾਡੇ ਵਿੱਚ ਜਿਹੜਾ ਹੈਗਾ ਉਹ ਰਲਗੱਡ ਕਰਤਾ, ਬਹੁਤ ਕੁਝ ਬਦਲਤਾ। ਹੁਣ ਤੁਸੀਂ ਕਈ ਥਾਵੇਂ ਦੇਖੇ ਹੋਣੇ ਆ ਜਦੋਂ ਨਿਸ਼ਾਨ ਸਾਹਿਬ ਦੇ ਉੱਤੇ ਤੀਰ ਦਾ ਨਿਸ਼ਾਨ ਲੱਗਦਾ, ਖੰਡਾ ਵੀ ਨਹੀਂ ਹੈਗਾ, ਕਿਉਂਕਿ ਤੀਰ ਦਾ ਨਿਸ਼ਾਨ ਆ ਜਿਹੜਾ, ਉਹਦਾ ਮਤਲਬ ਇਹ ਹੁੰਦਾ ਸੀਗਾ ਵੀ ਜਿਹੜਾ ਉਹ ਚੜ੍ਹਦੀ ਕਲਾ ਦਾ ਪ੍ਰਤੀਕ ਆ।
ਹਾਂਜੀ। ਜੀ।
ਤੀਰ ਜਿਹੜਾ ਹੈਗਾ ਜੇ ਹੱਥ ਦੇ ਵਿੱਚ ਹੋਵੇ, ਉਹ ਥੱਲੇ ਉਹਦੇ ਸੂਹਾ ਵੀ ਲੱਗਿਆ ਹੁੰਦਾ, ਗੱਡ ਵੀ ਸਕਦੇ ਆ ਲੜਦੇ ਲੜਦੇ। ਜੇ ਬਾਈ ਟਾਈਮ ਤੁਰਤ ਕਿਸੇ ਨੇ ਦੁਸ਼ਮਣ ਨੇ ਹਮਲਾ ਕਰਤਾ ਤੇ ਫਿਰ ਉਹ ਦੁਸ਼ਮਣ ਦੇ ਉੱਤੇ ਵਾਰ ਕਰ ਵੀ ਜਿਹੜਾ ਤੀਰ ਸੀ ਉਹਦੇ ਨਾਲ ਦੁਸ਼ਮਣ ਨੂੰ ਪਰੋਇਆ ਵੀ ਜਾ ਸਕਦਾ ਸੀ। ਗੁਰੂ ਸਾਹਿਬ ਨੇ ਐਵੇਂ ਨਹੀਂ ਸਾਨੂੰ ਸ਼ਸਤਰ ਬਸਤਰ ਦਿੱਤੇ, ਐਵੇਂ ਚਿੰਨ੍ਹ ਨਹੀਂ ਦਿੱਤੇ। ਉਹਨਾਂ ਦੇ ਅਰਥ ਵੱਡੇ ਸੀਗੇ।